ਬਹੁਤ ਚਿਰ ਬਾਅਦ ਚਟਨੀ ਨਾਲ ਰੋਟੀ ਖਾਂਦੇ ਆ। ਇਹਦਾ ਵੀ ਬਹੁਤ ਜ਼ਿਆਦਾ ਮੁੱਲ ਹੈ। ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੇ ਆਪਾਂ ਸਕੱਤਰ ਹਾਂ। ਸੂਰਜ ਜਮਾਂ ਸਿਰ ਤੇ ਆਇਆ ਪਿਆ, ਪਸੀਨੋ ਪਸੀਨੀ ਹੋ ਰਹੀ ਹੈ ਜਵਾਨੀ ਉਹਨਾਂ ਦੀ। ਮਤਲਬ ਗਾਂ ਤਾਂ ਅੱਗ ਦੀ ਚਪੇਟ ਚ ਆਈ ਗਈ ਸੀ ਤੇ ਹੁਣ ਵਿਚਾਰੀ ਮੱਝ ਵੀ ਨਹੀਂ ਰਹੀ। ਬਹੁਤ ਮਾੜਾ ਹੋਇਆ ਜੀ।
ਹੁਣ ਸਾਡੇ ਬਾਦਲ ਸਾਹਿਬ ਆਣਗੇ, ਜਿਹੜੇ ਗਰੀਬਾਂ ਨੂੰ ਵੱਡੀ ਵੱਡੀ ਕਲੋਨੀਆਂ ਬਣਾ ਕੇ ਦਿੱਤੀ ਸੀ ਹਰ ਥਾਂ।
ਹਾਂਜੀ ਹਾਂਜੀ ਹਾਂਜੀ।
ਗਰੀਬਾਂ ਦੀ ਬਹੁਤ ਸੁਵਿਧਾ ਦਿੱਤੀ ਸੀ ਗਰੀਬਾਂ ਨੂੰ, ਜਿਵੇਂ ਰੋਟੀ ਤੋਂ ਲੈ ਕੇ ਪਾਣੀ ਤੇ ਲੈ ਕੇ ਘਰ ਮਕਾਨ ਤੱਕ ਦਿੱਤੇ ਸੀ ਗਰੀਬਾਂ ਨੂੰ।
ਬਿਲਕੁਲ।
ਸਾਨੂੰ ਅਜੇ ਵੀ ਹੈ ਨਾ ਆਸ ਹੈਗੀ ਵੀ ਬਾਦਲ ਸਾਹਿਬ ਆਣ, ਬਾਦਲ ਸਾਹਿਬ ਆਣ।
ਇੱਧਰ ਚੱਲ ਰਹੀ ਹੈ ਜ਼ਰੂਰੀ ਕੋਈ ਮੀਟਿੰਗ, ਲੱਗੇ ਪਏ ਕੰਮ ਤੇ ਚਾਚੇ ਵਰਗੇ। ਉਹ ਵੀ ਵੋਟਾਂ ਨੇੜੇ ਹੈ, ਤਾਂ ਕਰਕੇ ਮੀਟਿੰਗ ਤੇ ਮੀਟਿੰਗ ਹੋ ਰਹੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 2 ਘੰਟੇ ਦਾ। ਮਾਨ ਸਾਹਿਬ, ਕੀ ਹਾਲ ਹੈ? ਸਤਿ ਸ੍ਰੀ ਅਕਾਲ। ਤਕੜੇ।
ਤੇ ਤਾਂ ਕਰਕੇ ਫਿਰ ਇਹ ਸਾਡੇ ਤੋਂ ਦੱਸਿਆ ਨਹੀਂ ਜਾਂਦਾ ਬਿਲਕੁਲ ਵੀ।
ਨਹੀਂ, ਚੱਲ ਕੋਈ ਨਹੀਂ ਯਾਰ, ਹੌਸਲਾ ਰੱਖੋ, ਕੁਛ ਨਹੀਂ ਹੁੰਦਾ। ਤੁਸੀਂ ਪਰਿਵਾਰ ਕਨੀ ਵੇਖੋ ਯਾਰ, ਇਹਨਾਂ ਦੇ ਮੂੰਹ ਤੇ ਨਾ ਹਾਸੀ ਉੱਡੀ ਪਈ ਹੈ। ਤੇ ਇਨਸਾਨੀਅਤ ਨਾਤੇ ਬਾਈ ਬਣ ਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ। ਕੱਟੀ ਦੇ ਵੀ ਵਿਚਾਰੀ ਦੇ ਵੇਖ ਲਓ, ਅੱਜ ਹੋਏ ਪਏ ਜ਼ਖਮ ਵਿਚਾਰੀ ਦੇ। ਤੇ ਪਹਿਲਾਂ ਤਾਂ ਐਂ ਬੰਦਾ ਉਧਰ ਉਧਰ ਉਲਝ ਗਿਆ ਸੀ, ਪਤਾ ਨਹੀਂ ਲੱਗਿਆ, ਤੇ ਆਹ ਦੇਖੋ ਹੁਣ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। video ਨੂੰ ਬਹੁਤ ਪਿਆਰ ਦੇ ਰਹੇ ਹੋ ਤੁਸੀਂ, ਹੁਣ ਦੱਬ ਕੇ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡਾ ਕੁਛ ਨਹੀਂ ਜਾਣਾ ਸ਼ੇਅਰ ਕਰਨ ਨਾਲ ਤੇ ਸਾਨੂੰ ਹੌਸਲਾ ਮਿਲਦਾ। ਤੇ ਮੇਰੀ ਇਹ ਤੁਹਾਡੇ ਅੱਗੇ ਬੇਨਤੀ ਹੱਥ ਬੰਨ੍ਹ ਕੇ, video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਘਰੇ ਖਾਣਾ ਖੁਣਾ ਖਾਣ, ਟਾਈਮ ਵਾਹਵਾ ਹੋ ਗਿਆ। ਤੇ ਚਟਨੀ ਲੈ ਕੇ ਆਏ ਹਾਂ ਜੀ, ਅੱਜ ਖਾਵਾਂਗੇ ਚਟਨੀ ਨਾਲ। ਬਹੁਤ ਚਿਰ ਬਾਅਦ ਚਟਨੀ ਨਾਲ ਰੋਟੀ ਖਾਂਦੇ ਆ। ਤੇ ਚਟਨੀ ਤੁਹਾਨੂੰ ਪਤਾ ਹੀ ਕਿੱਡੀ ਘੈਂਟ ਚੀਜ਼ ਆ। ਇਹ ਤਾਂ ਭਾਵੇਂ ਤੁਸੀਂ ਕੱਲੀ ਖਾ ਲਓ, ਘਿਓ ਪਾ ਕੇ ਵਿੱਚ ਜਾਂ ਮੱਖਣੀ ਪਾ ਕੇ, ਆਹ ਕਿਆ ਨਜ਼ਾਰਾ। ਤੇ ਤਾਂ ਕਰਕੇ ਫਿਰ ਅੱਜ ਆਪਾਂ ਬਹੁਤ ਟਾਈਮ ਬਾਅਦ ਚਟਨੀ ਨਾਲ ਰੋਟੀ ਖਾ ਰਹੇ ਹਾਂ। ਤੇ ਬਾਕੀ ਦੋਸਤੋ, ਆਹ ਦੇਖ ਲਓ, ਇਹਦਾ ਵੀ ਬਹੁਤ ਜ਼ਿਆਦਾ ਮੁੱਲ ਹੈ। ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੇ ਆਪਾਂ ਸਕੱਤਰ ਹਾਂ, ਤੇ ਵਾਕਈ ਸਕੱਤਰ ਹਾਂ, ਇਕੱਲਾ ਐ ਨਹੀਂ ਵੀ ਟੋਲ ਵਾਸਤੇ ਬਣਾਇਆ ਇਹ, ਸੱਚੀ ਮੁੱਚੀ ਸਕੱਤਰ ਹੈ। ਤੇ ਹੁਣ ਤਾਂ ਵੈਸੇ ਹੁਣ ਤਾਂ ਲੋਕ ਊਂ ਹੀ ਬਣਾਈ ਜਾਂਦੇ ਟੋਲ ਟੋਲ ਕਰਕੇ, ਪਰ ਆਪਣਾ ਤਾਂ ਜੈਨੂਅਨ ਬਣਿਆ ਹੋਇਆ। ਤੇ ਇਹਦਾ ਮੁੱਲ ਤੁਹਾਨੂੰ ਪਤਾ ਹੀ ਹੈ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਤੇ ਕਿਸਾਨਾਂ ਨੇ ਮਤਲਬ ਦੇਖ ਲਓ ਵੀ ਸਾਰਿਆਂ ਦਾ ਢਿੱਡ ਭਰਨਾ ਹੁੰਦਾ, ਜਿਹਨੂੰ ਅੰਨਦਾਤਾ ਕਿਹਾ ਜਾਂਦਾ। ਤੇ ਤਾਂ ਕਰਕੇ ਬਈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ। ਤੇ ਬਾਕੀ ਦੋਸਤੋ, ਗਰਮੀ ਅੱਜ ਫਿਰ ਵੱਟ ਕੱਢੀ ਜਾਂਦੀ ਹੈ, ਚੰਗਿਆੜੇ ਕੱਢ ਰਹੀ ਹੈ।
ਆਹ ਦੇਖੋ, ਸੂਰਜ ਜਮਾਂ ਸਿਰ ਤੇ ਆਇਆ ਪਿਆ, ਪਸੀਨੋ ਪਸੀਨੀ ਹੋ ਰਹੀ ਹੈ ਜਵਾਨੀ। ਜਾ ਕੇ ਮੂੰਹ ਹੱਥ ਧੋ ਕੇ ਖਾਣਾ ਖੁਣਾ ਖਾਂਦੇ ਆ, ਫਿਰ ਕਰਾਂਗੇ ਰੈਸਟ ਤੇ ਫਿਰ ਕਰ ਰਹੇ ਜੀ ਡੋਰ ਟੂ ਡੋਰ ਸਟਾਰਟ। ਤੇ ਜਦੋਂ ਤੁਸੀਂ ਇਹ ਬਲੌਗ ਵੇਖ ਰਹੇ ਹੋਵੋਗੇ, ਉਦੋਂ ਨੂੰ ਆਪਾਂ ਡੋਰ ਟੂ ਡੋਰ ਸਟਾਰਟ ਕਰ ਦੇਣਾ ਹੈ। ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਥੋੜੇ ਸਮੇਂ ਤੱਕ ਤੁਹਾਨੂੰ ਹੋਰ ਅਪਡੇਟ ਦਿੰਨੇ ਆ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ। ਦੋਸਤੋ, ਧੰਨਵਾਦ ਕਰਨ ਤੋਂ ਬਾਅਦ ਮੈਨੂੰ ਇੱਕ ਗੱਲ ਯਾਦ ਆ ਗਈ ਤੇ ਬਹੁਤ ਮਤਲਬ ਮੰਦਭਾਗੀ ਘਟਨਾ ਇਹ ਵੀ, ਜਿਹੜੀ ਆਪਾਂ video ਪਾਈ ਸੀ ਵਿਚਾਰਿਆਂ ਦੀ ਜਿਨ੍ਹਾਂ ਦੇ ਅੱਗ ਲੱਗੀ ਸੀ ਤੇ ਉਹਨਾਂ ਦੀ ਮਤਲਬ ਗਾਂ ਤਾਂ ਅੱਗ ਦੀ ਚਪੇਟ 'ਚ ਆਈ ਗਈ ਸੀ ਤੇ ਹੁਣ ਵਿਚਾਰੀ ਮੱਝ ਵੀ ਨਹੀਂ ਰਹੀ। ਬਹੁਤ ਮਾੜਾ ਹੋਇਆ ਜੀ। ਹੁਣ ਤੁਸੀਂ ਵੇਖ ਲਓ ਵੀ ਪਸ਼ੂ ਕਿਹੜਾ ਸਸਤੇ ਆਉਂਦੇ, ਲੱਖ ਲੱਖ ਦੇ ਆਉਂਦੇ ਆ, ਸਵਾ ਸਵਾ ਲੱਖ ਦੇ। ਤੇ ਆਪਣੀ ਤਾਂ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਹੈ ਵੀ ਉਹਨਾਂ ਦੀ ਮਦਦ ਕਰੋ ਯਾਰ, ਜਿੰਨੀ ਵੀ ਹੋ ਸਕਦੀ ਹੈ, ਜਿੰਨੀ ਤੁਹਾਡੀ ਸ਼ਰਧਾ ਹੈ, 100, 50, 1000, 500, ਜਿੰਨੀ ਤੁਹਾਡੀ ਸ਼ਰਧਾ, 10, 20। ਤੇ ਅਕਾਊਂਟ ਨੰਬਰ ਆਪਾਂ ਪਾਇਆ ਹੋਇਆ ਸੀਗਾ ਤੇ ਵਿਚਾਰਿਆਂ ਦੀ ਮਦਦ ਕਰੋ। ਤੇ ਬਾਕੀ ਅੱਜ ਫਿਰ ਮੈਂ ਜਾਊਂਗਾ ਜੀ ਉਹਨਾਂ ਦੇ ਘਰੇ, ਉਹਨਾਂ ਨਾਲ ਕਰਾਂਗੇ ਗੱਲਬਾਤ, ਨਾਲੇ ਦੁੱਖ ਸਾਂਝਾ ਕਰਕੇ ਆਉਣੇ ਆ ਜੀ, ਤੇ ਬਾਕੀ ਜਿੰਨਾ ਸਹਿਯੋਗ ਬਣਿਆ ਉਹ ਵੀ ਦੇ ਕੇ ਆਉਣੇ ਆ ਜੀ। ਲਓ ਜੀ, ਆਪਣੇ ਭਾਈ ਸਾਹਿਬ ਵਰਗੇ ਆਏ ਜੀ ਡੱਬਵਾਲੀ ਤੋਂ ਤੇ Election ਦੀਆਂ ਤਿਆਰੀਆਂ ਹੋ ਰਹੀਆਂ ਤੇ ਬਾਈ ਵਰਗੇ ਪਹਿਲਾਂ ਹੀ ਵਧਾਈ ਦੇਣ ਪਹੁੰਚੇ ਆ। ਬਾਈ ਵਰਗਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇੰਨੀ ਗਰਮੀ ਚ ਆਏ ਆ। ਤੇ ਹੁਣ ਬਾਈ ਵਰਗੇ ਤਾਂ ਆਪਾਂ ਸੁਣਦੇ ਆ, ਆਖਦੇ ਆ ਵੀ ਬਾਈ ਚ ਕਲਾ ਬਹੁਤ ਹੈ ਤੇ ਆਪਣਾ ਕੰਮ ਹੀ ਇਹ ਹੈ ਵੀ ਲੋਕਾਂ ਦੀ ਕਲਾ ਨੂੰ ਲੋਕਾਂ ਅੱਗੇ ਲੈ ਕੇ ਆਉਣਾ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਚਲੋ ਜੀ, ਕਰੋ ਸ਼ੁਰੂ।
ਉਹ ਫੀਤਾ ਫੀਤਾ ਫੀਤਾ, ਹਾਏ ਫੀਤਾ ਫੀਤਾ ਫੀਤਾ, ਤੇਰੇ ਹੀ ਗੁਲਾਬੀ ਰੰਗ ਨੇ ਸਾਰੇ ਪਿੰਡ ਨੂੰ ਸ਼ਰਾਬੀ ਕੀਤਾ। ਤੇਰੇ ਹੀ ਗੁਲਾਬੀ ਰੰਗ ਨੇ ਸਾਰੇ ਪਿੰਡ ਨੂੰ ਸ਼ਰਾਬੀ ਕੀਤਾ, ਤੇਰੇ ਹੀ ਗੁਲਾਬੀ ਰੰਗ ਨੇ।
ਹੌਲੀ ਹੌਲੀ। ਵਾਹ ਜੀ ਵਾਹ।
ਹੁਣ ਸਾਡੇ ਬਾਦਲ ਸਾਹਿਬ ਆਣਗੇ, ਜਿਹੜੇ ਗਰੀਬਾਂ ਨੂੰ ਵੱਡੀ ਵੱਡੀ ਕਲੋਨੀਆਂ ਬਣਾ ਕੇ ਦਿੱਤੀ ਸੀ ਹਰ ਥਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਗਰੀਬਾਂ ਦੀ ਬਹੁਤ ਸੁਵਿਧਾ ਦਿੱਤੀ ਸੀ ਗਰੀਬਾਂ ਨੂੰ, ਜਿਵੇਂ ਰੋਟੀ ਤੋਂ ਲੈ ਕੇ ਪਾਣੀ ਤੇ ਲੈ ਕੇ ਘਰ ਮਕਾਨ ਤੱਕ ਦਿੱਤੇ ਸੀ ਗਰੀਬਾਂ ਨੂੰ।
ਬਿਲਕੁਲ ਬਿਲਕੁਲ ਜੀ।
ਹੁਣ ਬਾਦਲ ਸਾਹਿਬ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਸਾਨੂੰ ਅਜੇ ਵੀ ਹੈ ਨਾ ਆਸ ਹੈਗੀ ਵੀ ਬਾਦਲ ਸਾਹਿਬ ਆਣ, ਬਾਦਲ ਸਾਹਿਬ ਆਣ। ਹੁਣ ਪਤਾ ਨਹੀਂ ਕੀ ਮਾਹੌਲ ਹੋ ਗਿਆ, ਇਹ ਤਾਂ ਮਤਲਬ ਆਪ ਹੀ ਰੁੱਖਾ ਜਿਹਾ ਹੋਇਆ ਪਿਆ ਹੁਣ ਮਾਹੌਲ, ਪਰ ਬਾਦਲ ਸਾਹਿਬ ਦੀ ਗੱਲਾਂ ਹੋਰ ਹੀ ਹੈਗੀ।
ਜ਼ਰੂਰ ਆਉਣਗੇ ਜੀ। ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਇਹ ਤਾਂ ਰੱਬ ਵਰਗਾ ਸੀ, ਬਾਦਲ ਕੀ ਹੈ, ਰੱਬ ਹੀ ਹੈ ਤਾਂ।
ਹੋਰ ਜੀ ਮਾਨ ਸਾਹਿਬ, ਕੰਮ ਬਥੇਰੇ ਜੀ, ਗਰੀਬਾਂ ਨੂੰ ਹਰ ਪਿੰਡ 'ਚ ਕਲੋਨੀਆਂ ਕੱਟ ਕੱਟ ਕੇ ਦਿੱਤੀ, ਹਰ ਪਿੰਡ 'ਚ ਪਾਣੀ ਦੀ ਸੁਵਿਧਾ, ਲੈਣਾ ਦੇਣਾ ਜੋ ਕੁਝ ਗਰੀਬ ਮੰਗਦਾ ਸੀ ਬੂਹਾ ਜਾ ਕੇ ਖੜਕਾਉਂਦੇ ਸੀ ਬਾਦਲ ਸਾਹਿਬ ਦਾ, ਹਮੇਸ਼ਾ ਸਾਨੂੰ ਮਿਲਦੇ ਸੀ, ਟੱਕਰਦੇ ਸੀ।
ਤੇ ਤੁਹਾਡੇ ਕੰਮ ਕਿੰਨੇ ਕੁ ਹੋਏ ਆ ਜੀ ਉਦੋਂ? ਹਾਂਜੀ। ਨਹੀਂ, ਵਧੀਆ ਗੱਲ ਹੈ ਜੀ।
ਐਵੇਂ ਨਹੀਂ ਅਸੀਂ ਜਿਵੇਂ ਬੈਠੇ ਰਹਿੰਦੇ ਸੀ ਦਰਬਾਰ ਦੇ ਅੱਗੇ, ਉਹ ਗੱਲ ਨਹੀਂ ਹੁੰਦੀ ਸੀ।
ਹਾਂਜੀ ਹਾਂਜੀ।
ਅਸੀਂ ਤੁਰੰਤ ਜਾ ਕੇ ਮਿਲਦੇ ਸੀ ਬਾਦਲ ਸਾਹਿਬ ਨੂੰ। ਸਾਡੇ ਪਰਿਵਾਰ, ਘਰ ਪਰਿਵਾਰ, ਜਿੰਨੇ ਵੀ ਗਰੀਬ, ਜਿੰਨੇ ਵੀ ਆਪਣੇ ਮਜ਼ਦੂਰ ਆ, ਜਿੰਨੇ ਵੀ ਕਿਸਾਨ ਆ, ਹਮੇਸ਼ਾ ਬਾਦਲ ਸਾਹਿਬ ਜਾਲ ਕੋ ਹਮੇਸ਼ਾ ਹੀ ਮਿਲਦੇ ਸੀ।
ਹਾਂਜੀ ਹਾਂਜੀ।
ਸਾਨੂੰ ਵੇਖ ਕੇ ਤਾਂ ਬਹੁਤ, ਸਾਨੂੰ ਵੇਖ ਕੇ ਤਾਂ ਬਹੁਤ।
ਬਾਦਲ ਸਾਹਿਬ ਹਮੇਸ਼ਾ ਉਹਨਾਂ ਦੀ ਸੁਣਾਈ ਵੀ ਕਰਦੇ ਸੀ, ਹਰ ਬਿਜਲੀ ਦੀ ਕਰਕੇ, ਜਿਵੇਂ ਆਪਣੇ ਕੋਈ ਮੁਆਵਜ਼ੇ ਦੀ ਕਰਕੇ ਕੋਈ ਸਮੱਸਿਆ ਕੋਈ ਵੀ ਹੈ, ਬਾਦਲ ਸਾਹਿਬ ਹਮੇਸ਼ਾ ਸੁਣਦਾ ਸੀ।
ਹਾਂਜੀ ਹਾਂਜੀ। ਤੇ ਇੱਕ ਬਾਈ ਜੀ ਮੈਂ ਤੁਹਾਨੂੰ ਐਂ ਆਂਦਾ ਸੀਗਾ, ਮੈਂ ਜਿਵੇਂ ਤੁਸੀਂ ਸਾਡੇ ਕੋਲ ਆਏ, ਅਸੀਂ ਅਕਾਲੀ ਦਲ ਦੇ ਬੰਦੇ, ਕਿਤੇ ਐਂ ਤਾਂ ਨਹੀਂ ਆਖੀ ਜਾਂਦੇ ਵਾਕਈ ਤੁਹਾਡੇ ਵਾਕਈ ਸੀਗਾ ਕੰਮ ਹੋਏ ਆ ਤੁਹਾਡੇ ਉਵੇਂ ਦਿਲੋਂ ਯਾਦ ਕਰਦੇ ਬਾਦਲ ਸਾਹਿਬ ਨੂੰ?
ਹੋਏ ਆ ਜੀ, ਹੋਏ ਆ, ਹੋਏ ਆ। ਮੈਂ ਅਸੀਂ ਪਿੰਡ ਪਿੰਡ ਜਾਂਦੇ ਹਾਂ, ਹਰ ਪਿੰਡ 'ਚ। ਉਹ ਕਿਹੜਾ ਪਿੰਡ ਆ Punjab 'ਚ ਜਿੱਥੇ ਕਲੋਨੀ ਨਹੀਂ ਕੱਟ ਕੇ ਦਿੱਤੀ ਗਰੀਬਾਂ ਨੂੰ?
ਨਹੀਂ, ਉਹ ਤਾਂ ਹੈ। ਮੈਂ
ਅਰਬਾ ਖਰਬ ਲੁਧਿਆਣੇ ਸ਼ਹਿਰ, ਜਲੰਧਰ ਸ਼ਹਿਰ ਵਿੱਚ ਕਲੋਨੀਆਂ ਕੱਟ ਕੱਟ ਕੇ ਦਿੱਤੀ ਆ, ਫਲੈਟ ਬਣਾ ਬਣਾ ਕੇ ਦਿੱਤੀ ਹੈ ਗਰੀਬਾਂ ਨੂੰ।
ਹਾਂ ਨਹੀਂ, ਮੈਂ ਕਿਹਾ ਨਾ ਕਈ ਵਾਰੀ ਬੰਦਾ ਹੁੰਦਾ ਵੀ ਅਕਾਲੀ ਦਲ ਦੇ ਬੰਦੇ ਕੋਲ ਅਕਾਲੀ ਦਲ ਦੇ ਹੋਵੇ, ਕਾਂਗਰਸ ਕੋਲ ਕਾਂਗਰਸ ਦੇ।
ਨਾ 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 ਨਾ। ਅਸੀਂ ਕੋਈ ਅਕਾਲੀ ਦਲ ਦੀ ਗੱਲ ਨਹੀਂ ਕਰ ਰਹੇ, ਅਸੀਂ ਉਹਨਾਂ ਦੀ ਸੋਚ ਦੀ ਗੱਲ ਕਰ ਰਹੇ, ਉਹਨਾਂ ਦੀ ਕੰਮ ਦੀ ਗੱਲ ਕਰ ਰਹੇ ਹਾਂ ਆਪਾਂ। ਇਸੇ ਅਕਾਲੀ ਦਲ ਦੀ ਗੱਲ ਨਹੀਂ, ਉਹਨਾਂ ਨੇ ਕੰਮ ਬਹੁਤ ਚੰਗੇ ਚੰਗੇ ਕਰੇ ਸੀ ਔਰ ਕਰਦੇ ਆਏ ਸੀ ਔਰ ਕਰਦੇ ਰਹਿਣਗੇ ਉਹ ਤਾਂ।
ਤੇ ਬਾਕੀ ਵੇਖ ਲਓ ਦੋਸਤੋ, ਇਹ ਹੁੰਦਾ ਦਿਲੋਂ ਪਿਆਰ, ਤੇ ਆਪਾਂ ਕੋਈ ਸਿਖਾਇਆ ਨਹੀਂ, ਅਗਲਾ ਨੇ ਦਿਲ ਤੋਂ ਮਤਲਬ ਇੰਨਾ ਪਿਆਰ ਆ ਬਾਦਲ ਸਾਹਿਬ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਬਾਈ।
Waheguru ਦਾ ਖਾਲਸਾ, Waheguru ਜੀ।
Waheguruji ਕੀ ਫਤਿਹ। ਲੋ ਵੀ ਇੱਧਰ ਚੱਲ ਰਹੀ ਹੈ ਜ਼ਰੂਰੀ ਕੋਈ ਮੀਟਿੰਗ, ਲੱਗੇ ਪਏ ਕੰਮ ਤੇ ਚਾਚੇ ਵਰਗੇ।
ਆ ਲੈ ਜਾ ਦੋਵੇਂ ਨਾਲੇ ਇਹ ਵੀ ਲੈ ਜਾ।
ਚਾਚਾ ਗੁਰਬਾਜ ਵੀ ਟੱਕਰੀ ਗਿਆ ਅੱਜ ਬਹੁਤ ਚਿਰ ਬਾਅਦ, ਪਤਾ ਨਹੀਂ ਕਿੱਥੇ ਰਹਿਣ ਲੱਗ ਗਿਆ।
ਉਹ ਕਿੱਧਰ ਗਿਆ ਤੂੰ? ਆ ਸੀ ਮੈਂ ਹਵਾਈ ਲਵਾਉਂਦਾ ਸੀ ਮਾੜੀ ਮਾੜੀ।
ਹੋਰ ਪਰਮੀਤ ਕਿਵੇਂ, ਠੀਕ ਹੈ?
ਹਾਂ ਹਾਂ, ਨਹੀਂ, ਟਰੈਕਟਰ ਜੋੜੀ ਬੈਠੇ ਬਾਈ ਬਣ ਕੇ, ਮੈਂ ਟਰੈਕਟਰ ਮੰਗਿਆ ਇਹਦਾ ਪਰਮੀਤ ਦਾ।
ਕੰਮ ਕਾਰ ਵਧੀਆ ਚੱਲਦਾ ਹੈ? ਆ ਜਾ। ਹੋਰ ਚਾਚਾ?
ਵਧੀਆ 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 ਵਧੀਆ।
ਮੈਂ ਇੱਕ ਦਿਨ ਲਵਾ ਲਾ।
ਚਾਚਾ ਬਾਜੀ ਕਿਵੇਂ ਹੈ?
ਵਧੀਆ ਜੀ, ਵਧੀਆ ਬਾਈ।
ਠੀਕ ਹੈ ਘਰੇ ਸਾਰੇ?
ਹਾਂਜੀ ਹਾਂਜੀ, ਸਹੀ ਹੈ ਜੀ।
ਉਹਦੇ ਘਰੇ ਹੈ?
ਨਹੀਂ ਨਹੀਂ, ਕਾਲਜ ਗਏ।
ਅੱਛਾ। ਲਓ ਜੀ, ਇੱਧਰ ਮਾਨਸਾ ਵਰਗੇ ਭਰ ਰਹੇ ਫਾਰਮ, ਚਾਚੇ ਜਗਵੀਰ ਵਰਗੇ ਬਿਜ਼ੀ ਨੇ ਥੋੜ੍ਹਾ ਜਿਹਾ, ਬਾਅਦ ਚ ਆਪਾਂ ਇਹਨਾਂ ਨਾਲ ਵਾਰਤਾਲਾਪ ਕਰਾਂਗੇ। ਕੰਮ ਵੀ ਜ਼ਰੂਰੀ ਹੈ ਤੇ ਆਹੀ ਹੁਣ ਰਹਿ ਗਏ ਆਪਣੇ ਸਾਰੇ 10-11 ਦਿਨ। ਹਿੰਮਤ ਮਾਰੋ, ਵਰਕ ਕਰੋ ਤੇ ਵੱਧ ਤੋਂ ਵੱਧ ਲੀਡ ਨਾਲ ਬੀਬਾ ਜੀ ਨੂੰ ਲੰਬੀ ਹਲਕੇ ਤੋਂ ਵੀ ਵਧਾਓ ਤੇ ਬਠਿੰਡੇ ਤੋਂ ਵੀ ਜਿਤਾਓ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ, ਸਾਰੇ ਪਿੰਡ ਵਾਲੇ ਸਾਥ ਦਿਓ ਗੱਜ ਵੱਜ ਕੇ। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ ਵੀ ਵੋਟਾਂ ਨੇੜੇ ਹੈ, ਤਾਂ ਕਰਕੇ ਮੀਟਿੰਗ ਤੇ ਮੀਟਿੰਗ ਹੋ ਰਹੀ ਹੈ। ਪਿੰਡੋਂ ਲੋਕ ਆ ਰਹੇ ਹੈ, ਗੱਲਾਂ ਬਾਤਾਂ ਕਰ ਰਹੇ ਹੈ, ਅਗਲੀ ਰਣਨੀਤੀ ਤਿਆਰ ਕਰ ਰਹੇ ਹੈ, ਜੋ ਬਹੁਤ ਵਧੀਆ ਗੱਲ ਹੈ। Election ਵਾਸਤੇ ਜ਼ਰੂਰੀ ਵੀ ਹੈ ਚੀਜ਼ਾਂ ਤੇ ਕਰਨੀਆਂ ਵੀ ਚਾਹੀਦੀਆਂ।
ਆਪਾਂ punjabi ਸਮਝਾਇਆ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
2 ਘੰਟੇ ਲਾ
ਹੋਰ ਸਰਪੰਚ ਸਾਹਿਬ?
ਆਪਦਾ।
ਲੋ ਵੀ ਇੱਧਰ ਕੋਈ ਜ਼ਰੂਰੀ ਕੰਮ ਕਾਰ ਚੱਲੀ ਜਾਂਦੇ, ਇਹਨਾਂ ਨੂੰ ਕਰ ਲੈਣ ਦਿਓ, ਫਿਰ ਆਪਾਂ ਗੱਲਬਾਤ ਕਰਾਂਗੇ। ਉਦੈਵੀਰ ਸਿੰਘ ਮਾਨ ਆ ਚੁੱਕਿਆ ਹੈ। ਆਫਟਰ ਲੌਂਗ ਟਾਈਮ ਬਾਅਦ ਮੈਂ ਅੱਜ ਮਾਨ ਸਾਹਿਬ ਨੂੰ ਮਿਲਿਆ। ਮਾਨ ਸਾਹਿਬ ਕੀ ਹਾਲ ਹੈ?
ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ। ਤਕੜੇ ਹੋ ਜੀ?
ਪਹਿਲੇ ਆਉਣ ਕਰ ਰੱਖਿਆ ਆ ਬਿੱਲਾ ਬਹੁਤ ਵਧੀਆ ਜੀ।
ਹਾਂਜੀ, ਹੋਰ ਸੁਣਾਓ? ਵਧੀਆ ਜੀ, ਤਕੜੇ ਹੋ?
ਕੱਟਦੇ ਕਰਾਂ ਕੱਟਦੇ ਹੁਣ ਭੱਗੇ ਆਏ ਆ, ਬਹੁਤ ਵਧੀਆ ਘੈਂਟ ਆ।
ਵਧੀਆ ਜੀ, ਸੰਗੀ ਜਾਂਦਾ ਥੋੜਾ ਜਿਹਾ। ਇਹਦੇ ਨਾਲ ਬਾਅਦ ਚ ਵਾਰਤਾਲਾਪ ਕਰਦੇ ਆ, ਪਹਿਲਾਂ ਨੂੰ ਲੈ ਕੇ ਚੱਲਦੇ ਆ ਘਰੇ, ਪਾਣੀ ਪੂਣੀ ਪਿਆਉਣੇ ਆ। ਆਓ ਜੀ। ਹਾਂਜੀ, ਮੈਂ ਆਇਆ ਸੀ ਬਾਈ ਗਗਨ ਖਾਨ ਕੋਲੇ ਤੇ ਜਿਵੇਂ ਕਿ ਆਪਾਂ video ਪਾਈ ਸੀ ਉਦਣ ਵੀ ਗਾਂ ਦੀ ਤਾਂ ਅੱਗ ਨਾਲ ਤੁਹਾਨੂੰ ਪਤਾ ਅੱਗ ਦੀ ਲਪੇਟ ਚ ਆ ਗਈ ਸੀਗੀ ਤੇ ਜਿਹੜੀ ਮੱਝ ਸੀ ਉਹ ਵੀ ਵਿਚਾਰੀ ਬਹੁਤ ਢਿੱਲੀ ਸੀ, ਬਹੁਤ ਬਿਮਾਰ ਸੀ ਤੇ ਪਰ ਉਹ ਵੀ ਨਹੀਂ ਰਹੀ ਜੀ ਤੇ ਪੂਰੀ ਹੋ ਗਈ ਹੈ। ਬਹੁਤ ਮਾੜਾ ਹੋਇਆ ਬਾਈ, ਤੇ ਕਿਉਂਕਿ ਐਂ ਵੀ ਇਹ ਕਿਹੜਾ ਸਸਤੇ ਆਉਂਦੇ ਜਾਨਵਰ, ਲੱਖਾਂ ਦੇ ਜਾਨਵਰ ਹੈ। ਤੇ ਬਾਈ ਜੀ ਮੈਨੂੰ ਦੱਸਿਓ ਕਦੋਂ ਦੀ ਗੱਲ ਹੈ ਜੀ, ਕਦੋਂ ਮੱਝ ਹੋਈ ਹੈ?
ਇਹ ਜੀ ਸੀਗਾ 2:30 2:45 ਦਾ ਟਾਈਮ ਸੀਗਾ ਜੀ।
ਹਾਂਜੀ,
ਤੇ ਉਦੋਂ ਮੰਨ ਲਓ ਵੀ ਹਾਂਜੀ ਹਾਂਜੀ ਹਾਂਜੀ, ਸ਼ਾਮ ਨੂੰ।
2:30 ਤੇ 2:45 ਵਜੇ ਸ਼ਾਮ ਨੂੰ? ਕੱਲ?
ਹਾਂਜੀ, ਕੱਲ੍ਹ ਦੀ ਗੱਲ।
ਕੱਲ ਦੀ ਗੱਲ ਹੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਤਾਂ ਕਰਕੇ ਫਿਰ ਜੀ ਸਾਡੇ ਤੋਂ ਦੱਸਿਆ ਨਹੀਂ ਜਾਂਦਾ ਬਿਲਕੁਲ ਵੀ।
ਨਹੀਂ ਚੱਲ ਕੋਈ ਨਹੀਂ ਯਾਰ, ਹੌਸਲਾ ਰੱਖੋ, ਕੁਛ ਨਹੀਂ ਹੁੰਦਾ। ਸਾਰਾ ਪਿੰਡ ਤੁਹਾਡੇ ਨਾਲ ਆ, ਜਿੰਨੀ ਵੱਧ ਤੋਂ ਵੱਧ ਮਦਦ ਹੋਈ ਸਾਰੇ ਕਰਨਗੇ, ਸਾਰੇ ਆਪਣੇ ਯਾਰ ਦੋਸਤ ਵੀ ਕਰਨਗੇ, ਟੈਨਸ਼ਨ ਨਾ ਮੰਨ।
ਹਾਂਜੀ। ਤੇ ਜਿੰਨੀ ਕੁ ਮੰਨ ਲਓ ਵੀ ਪਿੰਡ ਦੀ ਸਹਾਇਤਾ ਵੀ ਹੈਗੀ ਹੈ ਜੀ, ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਨਹੀਂ ਸਾਰੇ ਕਰੀ ਜਾਂਦੇ ਆ ਜੀ।
ਹਾਂਜੀ ਹਾਂਜੀ, ਵੀ ਪਰਮਾਤਮਾ ਦੀ ਚਲੋ ਜਿੰਨਾ ਕੁ ਹੋ ਗਿਆ ਚਲੋ ਜੀ ਵਧੀਆ ਜੀ।
ਨਹੀਂ ਚਲੋ ਕੋਈ ਗੱਲ ਨਹੀਂ, ਹੌਸਲਾ ਨਹੀਂ ਛੱਡੀ ਹੁੰਦਾ, ਪਿੰਡ ਸਾਰਾ ਨਾਲ ਖੜਾ ਯਾਰ, ਬੇਫਿਕਰ ਹੋ ਜਾ।
ਹਾਂਜੀ।
ਕੱਲ ਨੂੰ ਆਪਣੇ ਬੰਦੇ ਸਾਰੇ ਸਾਰੇ ਪੈਸੇ ਦੇ ਕੇ ਜਾਣਗੇ, ਸਾਰੇ ਜਿੰਨੀ ਸਹਾਇਤਾ ਬਣਦੀ ਕਰਕੇ ਜਾਣਗੇ ਜੀ, ਤੁਹਾਨੂੰ ਪੂਰਾ ਬੇਫਿਕਰ ਹੋ ਜਾਓ ਤੁਸੀਂ, ਦਿਲ ਨਹੀਂ ਛੱਡਣਾ, ਕੁਛ ਨਹੀਂ ਹੁੰਦਾ।
ਤੇ ਠੀਕ ਹੈ।
ਦੋਸਤੋ ਤੁਸੀਂ ਪਰਿਵਾਰ ਕਣੀ ਵੇਖੋ ਯਾਰ, ਇਹਨਾਂ ਦੇ ਮੂੰਹ ਤੇ ਨਾ ਹਾਸੀ ਉੱਡੀ ਪਈ ਹੈ। ਤੁਸੀਂ ਵੇਖ ਲਓ ਜਿਹੜੇ ਪਰਿਵਾਰ ਨੇ ਯਾਰ, ਗਰੀਬ ਪਰਿਵਾਰ ਆ, ਵਿਚਾਰਿਆਂ ਨੇ ਮਸਾਂ ਪਸ਼ੂ ਰੱਖੇ ਸੀਗੇ ਤੇ ਦੋਨੇ ਦੇਖ ਲਓ ਤੁਸੀਂ ਵੀ ਅੱਗ ਦੀ ਲਪੇਟ 'ਚ ਆ ਗਏ, ਬਹੁਤ ਮਾੜਾ ਹੋਇਆ। ਤੇ ਸਾਡੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਆ ਤੁਹਾਡੇ ਅੱਗੇ, ਊਂ ਵੀ ਆਪਾਂ ਪੈਸੇ ਲਾਈ ਦਿੰਦੇ ਹਾਂ, ਰੋਜ਼ ਲਾਈ ਦਿੰਦੇ ਹਾਂ, ਜੇ ਉਹਦੇ ਵਿੱਚੋਂ ਤੁਸੀਂ ਮਾੜਾ ਮੋਟਾ ਵਿਚਾਰਿਆਂ ਨੂੰ ਸਹਿਯੋਗ ਕਰਦੇ ਹੋ ਤਾਂ ਬਹੁਤ ਬਹੁਤ ਧੰਨਵਾਦ ਹੈ। ਅਸਲ ਬਾਈ ਵਰਗੇ ਕੋਲ ਅਸਲ ਚੱਲਦਾ ਨਹੀਂ ਗੂਗਲ ਪੇ, ਨਹੀਂ ਸਾਨੂੰ ਗੂਗਲ ਪੇ ਨੰਬਰ ਦੇ ਦਿੰਦੇ, ਦੇਖ ਲਓ ਵੀ ਮਤਲਬ ਐਡਾ ਸਿੰਪਲ ਪਰਿਵਾਰ ਹੈ, ਗੂਗਲ ਪੇ ਵੀ ਨਹੀਂ ਚੱਲਦਾ। ਤੇ ਮੈਂ ਨੰਬਰ ਪਾਉਂਗਾ ਬਾਈ ਗਗਨ ਦਾ ਵੀ, ਇਹਨਾਂ ਦੇ ਪਾਪਾ ਦਾ ਵੀ, ਤੇ ਤੁਸੀਂ ਉਹਨਾਂ ਨਾਲ ਫੋਨ ਤੇ ਗੱਲ ਕਰ ਲਿਓ, ਤੁਹਾਨੂੰ ਮੌਕੇ ਤੇ ਨੰਬਰ ਲਿਖਾ ਦਿਆ ਕਰਨਗੇ, ਉਹ 'ਚ ਪਾ ਦਿਓ। ਤੇ ਦੂਜਾ ਅਕਾਊਂਟ ਨੰਬਰ ਹੈ ਜੀ, ਅਕਾਊਂਟ ਨੰਬਰ ਉਹੀ ਹੈ ਜਿਹੜਾ ਮੈਂ ਉਦੋਂ ਪਾਇਆ ਸੀ, ਇੱਕ ਵਾਰੀ ਮੈਂ ਫਿਰ ਫੋਟੋ ਪਾ ਦੂੰਗਾ। ਤੇ ਬਾਕੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਤੁਸੀਂ ਗਗਨ ਨੂੰ ਫੋਨ ਕਰ ਲਿਓ ਜਾਂ ਇਹਦੇ ਪਾਪੇ ਨੂੰ ਫੋਨ ਕਰ ਲਿਓ, ਮੁਸਤੀ ਖਾਨ ਜੀ ਨੂੰ। ਮੇਰਾ ਨੰਬਰ ਤਾਂ ਤੁਹਾਡੇ ਸਾਰਿਆਂ ਕੋਲ ਹੋਊਗਾ ਹੀ, ਨਹੀਂ ਹੈਗਾ ਤਾਂ ਮੈਨੂੰ ਮੈਸੇਜ ਕਰ ਲਿਓ, ਮੈਂ ਇਹਨਾਂ ਨਾਲ ਤੁਹਾਡੀ ਗੱਲ ਕਰਵਾ ਦੂੰਗਾ। ਤੇ ਇਨਸਾਨੀਅਤ ਨਾਤੇ ਬਾਈ ਬਣ ਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ, ਦੇਖਿਆ ਨਹੀਂ ਜਾਂਦਾ ਮੇਰੇ ਤੋਂ ਤਾਂ ਬੁਰਾ ਹਾਲ ਹੋਇਆ ਪਿਆ। ਤੇ ਜਦੋਂ ਇਹਨਾਂ ਨੇ ਕੱਲ੍ਹ ਮੈਨੂੰ ਦੱਸਿਆ ਤਾਂ ਮੈਂ ਜਮਾਂ ਮਨ ਹੀ ਬਲੁੰਦਰਿਆ ਗਿਆ, ਬਸ ਪੁੱਛੋ ਨਾ। ਤੇ ਬਾਕੀ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਹੜੇ ਸੇਵਾ ਕਰ ਰਹੇ ਉਹਨਾਂ ਦੇ ਵੀ ਧੰਨਵਾਦ ਜੀ। ਪਰਮਾਤਮਾ ਨੂੰ ਤਰੱਕੀ ਬਖਸ਼ੇ ਜੀ। ਤੇ ਆਹ ਦੇਖ ਲਓ ਤੁਸੀਂ ਵਿਚਾਰਿਆਂ ਦਾ, ਤੁਹਾਨੂੰ ਘਰ ਤਾਂ ਮੈਂ ਕੱਲ੍ਹ ਦਿਖਾ ਹੀ ਦਿੱਤਾ ਸੀਗਾ। ਆਹ ਪਰਿਵਾਰ ਆ ਵਿਚਾਰਿਆਂ ਦੇ, ਦੋ ਕਮਰੇ ਆ ਜੀ, ਕੱਚੇ ਆ, ਤੇ ਵਿਚਾਰਿਆਂ ਦੀ ਮਦਦ ਕਰੋ ਜੀ ਜਿੰਨੀ ਹੋ ਸਕਦੀ ਹੈ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡੇ ਸਾਰਿਆਂ ਦਾ ਜੀ। ਆਹ ਦੇਖ ਲਓ ਦੋਸਤੋ, ਕੱਟੀ ਦੇ ਵੀ ਵਿਚਾਰੀ ਦੇ ਨਾ ਥੋੜੀ ਹਵਾ ਚੱਲੀ ਜਾਂਦੀ ਹੈ, ਉਹਦੇ ਲਈ ਐਡਜਸਟ ਕਰ ਲਿਓ। ਕੱਟੀ ਦੇ ਵੀ ਵਿਚਾਰੀ ਦੇ ਵੇਖ ਲਓ ਅੱਜ ਹੋਏ ਪਏ ਜ਼ਖਮ ਵਿਚਾਰੀ ਦੇ। ਤੇ ਪਹਿਲਾਂ ਤਾਂ ਐਂ ਬੰਦਾ ਉਧਰ ਉਧਰ ਉਲਝ ਗਿਆ ਸੀ, ਪਤਾ ਨਹੀਂ ਲੱਗਿਆ। ਤੇ ਆਹ ਦੇਖੋ ਹੁਣ ਵਿਚਾਰੇ ਦਵਾਈ ਦਵਾਈ ਲਾਈ ਜਾਂਦੇ ਆ, ਦੇਖ ਲਓ। ਹੁਣ ਮੈਨੂੰ ਲੱਗਦਾ ਵਿਚਾਰੀ ਕੱਟੀ ਰਹੀ ਕੱਲੀ ਹਨਾ।
ਹਾਂਜੀ, ਕੱਟੀ।
ਹੋਰ ਯਾਰ, ਓਹੋ, ਪਰਮਾਤਮਾ ਮਿਹਰ ਕਰੋ ਵਿਚਾਰਿਆਂ ਤੇ। ਆਹ ਦੇਖ ਲਓ ਜੀ।
ਕਣਕ ਕੁਣਕ ਸਾਰੀ ਮੱਚ ਗਈ।
ਹੋਰ ਯਾਰ, ਦੇਖਿਆ ਵੀ ਨਹੀਂ ਜਾਂਦਾ ਭਰਾਵਾ, ਮੇਰੇ ਤੋਂ ਤਾਂ ਮੱਝ ਕਣੀ ਤੁਹਾਨੂੰ ਝਾਕਿਆ ਵੀ ਨਹੀਂ ਗਿਆ, ਐਡੇ ਵੀ ਤਕੜੇ ਦਿਲ ਹੈ ਨਹੀਂਗੇ, ਮੇਰਾ ਤਾਂ ਮਨੋਂ ਹੀ ਦੁਖੀ ਹੋ ਜਾਂਦਾ। ਸਾਰੇ ਇਨਸਾਨੀਅਤ ਨਾਤੇ ਯਾਰ ਜਿੰਨੀ ਤੁਹਾਡੀ ਸ਼ਰਧਾ ਉਨੀ ਵਿਚਾਰੇ ਦੀ ਮਦਦ ਕਰੋ ਯਾਰ।